ਤਰਤਾਲੀ ਡਿਗਰੀ ਟੈਂਪਰੇਚਰ ਹੋ ਗਿਆ ਜੀ। ਗਰਮੀ ਨੇ ਲੋਕਾਂ ਦਾ ਕੱਢ ਦਿੱਤਾ ਹੈ ਤਰਾਹ। ਹਰ ਵਾਰੀ ਲੋਕੀ ਆਖਦੇ ਨੇ ਇਸ ਸਾਲ ਦੀ ਗਰਮੀ ਬਹੁਤ ਜ਼ਿਆਦਾ ਹੈ, ਪਿਛਲੇ ਸਾਲ ਨਾਲੋਂ ਵੱਧ ਹੈ, ਲੇਕਿਨ ਇਦਾਂ ਦਾ ਕੁਝ ਵੀ ਨਹੀਂ। ਪਿਛਲੇ ਸਾਲ ਵੀ ਆਪਾਂ ਮਈ ਦੇ ਮਹੀਨੇ 'ਚ ਇਦਾਂ ਹੀ ਗੱਲਾਂ ਕਰ ਰਹੇ ਸੀਗੇ ਤੇ ਇੱਕੀ ਮਈ ਹੋ ਚੁੱਕੀ ਹੈ, ਤਰਤਾਲੀ ਡਿਗਰੀ ਇਸ ਸਮੇਂ ਟੈਂਪਰੇਚਰ ਹੈ। ਮੈਕਸਿਮਮ ਅੱਜ ਦਾ ਚੁਤਾਲੀ ਡਿਗਰੀ ਹੈਗਾ ਤੇ ਮੰਡੇ ਤੱਕ ਇਹ ਸੰਤਾਲੀ ਡਿਗਰੀਜ਼ ਵੀ ਜਾ ਸਕਦਾ। ਤਾਂ ਦੇਖ ਰਹੇ ਹੋ ਕੜਕ ਜਿਹੜੀ ਧੁੱਪ ਹੈ ਉਹ ਪੈ ਰਹੀ ਹੈ ਤੇ ਗੱਡੀ ਦੇ ਵਿੱਚ ਵੀ ਇੱਕ ਵਾਰੀ ਏਸੀ ਚਲਾਉਣ ਤੋਂ ਪਹਿਲਾਂ ਜਿਹੜੀ ਧੁੱਪ ਲੱਗਦੀ ਹੈ, ਜਿਹੜੀ ਗਰਮੀ ਲੱਗਦੀ ਜੇ ਗੱਡੀ ਧੁੱਪ ਵਿੱਚ ਖੜੀ ਹੋਵੇ, ਓਏ ਹੋਏ ਹੋਏ ਹੋਏ, ਉਹ ਬਹੁਤ ਔਖੀ ਹੈ ਜੀ। ਤੇ ਵੈਸੇ ਲੋਕੀ ਬਹੁਤ ਘੱਟ ਨਿਕਲ ਰਹੇ ਨੇ, ਕੰਮ ਵੀ ਸਲੋ ਨੇ ਤੇ ਲੋਕੀ ਸ਼ਾਮ ਤੱਕ ਦੀ ਜਿਹੜੀ ਵੇਟ ਹੈ ਉਹ ਕਰਦੇ ਆ ਕਿ ਆਪਦਾ ਜਿਹੜਾ ਕੋਈ ਕੰਮਕਾਰ ਹੈ ਉਹ ਕਰ ਸਕਣ। ਨਹੀਂ ਤਾਂ ਜਿਹੜਾ ਹੈ ਹੁਣ ਐਕਚੁਅਲ ਜਿਹੜੀ ਹੀਟ ਵੇਵ ਜਿਹਨੂੰ ਆਪਾਂ ਆਖਦੇ ਆ, ਲੂ ਜਿਹੜੀ ਹੈ, ਉਹ ਵੀ ਚੱਲਣੀ ਚਾਲੂ ਹੋ ਚੁੱਕੀ ਹੈ। ਸਮਾਂ ਤਾਂ ਤਿੰਨ ਸਾਢੇ ਤਿੰਨ ਦੇ ਆਸ-ਪਾਸ ਦਾ ਹੈ, ਪਰ ਜਿੰਨੀ ਤੁਹਾਨੂੰ ਧੁੱਪ ਵੀਡੀਓ 'ਚ ਲੱਗ ਰਹੀ ਹੈ ਉਸ ਤੋਂ ਜ਼ਿਆਦਾ ਧੁੱਪ ਹੈਗੀ ਹੈ, ਕਿਉਂਕਿ ਮੈਂ ਦੇਖ ਸਕਦਾ ਵੀਡੀਓ ਦੇ ਵਿੱਚ ਉਨੀ ਨਹੀਂ ਲੱਗ ਰਹੀ। But this is inclement weather. ਇਹਦੇ ਵਿੱਚ ਲੋਕਾਂ ਨੂੰ ਹਾਈਡਰੇਟਡ ਰਹਿਣਾ ਬਹੁਤ ਜ਼ਰੂਰੀ ਹੈ। ਜੇ ਲੋੜ ਨਾ ਹੋਵੇ ਤਾਂ ਘਰੋਂ ਆਪਣੇ ਕੰਮ ਤੋਂ ਬਾਹਰ ਨਾ ਨਿਕਲੋ, ਅੰਦਰ ਹੀ ਰਹੋ। ਕੂਲਰ ਛੱਡ ਕੇ ਰੱਖੋ, ਏਸੀ ਛੱਡ ਕੇ ਰੱਖੋ। ਆਪਾਂ ਫਿਰ ਵੀ ਫਿਰੋਜ਼ਪੁਰ ਰੋਡ ਦੇ ਉੱਪਰ ਦੀ ਜਾ ਰਹੇ ਹਾਂ। ਤੁਸੀਂ ਦੇਖ ਰਹੇ ਹੋ ਕਿ ਇੱਕ ਐਲੀਵੇਟਿਡ ਰੋਡ ਦਾ ਹੋਰ ਫਾਇਦਾ ਤੁਹਾਨੂੰ ਦੱਸ ਦਿੰਨੇ ਆ ਕਿ ਇੱਥੇ ਆਪਾਂ ਮਲਾਰ ਰੋਡ ਵਾਲੀ ਜਿਹੜੀ ਲਾਈਟ ਹੈ ਉਹ ਕ੍ਰਾਸ ਕਰਾਂਗੇ। ਅ ਜਿਹੜੀ ਛਾਂ ਹੈ ਉਹ ਐਲੀਵੇਟਿਡ ਰੋਡ ਦੇ ਥੱਲੇ ਜਿਹੜੀ ਛਾਂ ਹੈ ਉਹ ਵੀ ਹੈਗੀ ਹੈ। ਸੋ ਇੱਕ ਫਾਇਦਾ ਇਹਦਾ ਜਿਹੜਾ ਕਿ ਕਦੇ ਸੋਚਿਆ ਨਹੀਂ ਸੀ ਉਹ ਮਿਲੇਗਾ, ਉਹ ਵੀ ਇਹਦਾ ਫਾਇਦਾ ਮਿਲਣਾ ਚਾਲੂ ਹੋ ਗਿਆ। ਸੋ ਇਹ ਵੀ ਇੱਕ ਚੰਗੀ ਗੱਲ ਹੈ। ਬਾਕੀ ਇਹ ਜਿਹੜੀ ਗਰਮੀ ਹੈ, ਹੁਣ ਜੂਨ ਦਾ ਮਹੀਨਾ ਹੋਰ ਜ਼ਿਆਦਾ ਤਿੱਖਾ, ਹੋਰ ਜ਼ਿਆਦਾ ਹੌਟ ਹੋਣ ਵਾਲਾ ਹੈ ਤੇ ਤਿਆਰੀ ਕਰ ਲਓ ਆਪਦੇ ਏਸੀ ਦੀ ਸਰਵਿਸ, ਜਿਨ੍ਹਾਂ ਨੇ ਨਹੀਂ ਕਰਾਈ ਉਹ ਵੀ ਕਰਾ ਲਓ। ਕੂਲਰ ਜ਼ਰੂਰ ਮਈ ਜੂਨ ਚ ਕੰਮ ਕਰਦਾ, ਲੇਕਿਨ ਜੁਲਾਈ ਅਗਸਤ ਦੇ ਵਿੱਚ ਕੂਲਰ ਜਿਹੜਾ ਬਹੁਤਾ ਕੰਮ ਨਹੀਂ ਕਰਦਾ, ਇਹ ਆਪਾਂ ਨੂੰ ਪਤਾ ਹੀ ਹੈ। ਪਰ ਹਾਲ ਦੀ ਘੜੀ ਕੂਲਰ ਜਿਹੜਾ ਹੈ ਪਾਣੀ ਵਾਲਾ ਡੈਜ਼ਰਟ ਕੂਲਰ, ਉਹ ਵਧੀਆ ਕੰਮ ਕਰ ਲੈਂਦਾ। ਤੇ ਹੁਣ ਬਿਨਾਂ ਕੂਲਰ ਜਾਂ ਏਸੀ ਤੋਂ ਬਹਿਣਾ ਔਖਾ ਹੁੰਦਾ। ਸੋ ਅੱਗੇ ਤਾਂ ਹੋਰ ਜ਼ਿਆਦਾ ਗਰਮੀ ਹੋਵੇਗੀ। ਸੋ ਲੁਧਿਆਣੇ ਦੇ ਵਿੱਚ ਇਸ ਵੇਲੇ ਦਾ ਤਾਪਮਾਨ ਤਰਤਾਲੀ ਡਿਗਰੀ ਹੈਗਾ ਤੇ ਚੁਤਾਲੀ ਡਿਗਰੀ ਅੱਜ ਦਾ ਮੈਕਸਿਮਮ I think ਉਹ ਇੱਕ ਦੋ ਵਜੇ ਹੋਊਗਾ। ਹੁਣ ਥੋੜਾ ਸ਼ਾਇਦ ਇੱਕ ਡਿਗਰੀ ਡ੍ਰੌਪ ਹੋਇਆ, ਬਟ ਇਹ ਅਸੀਂ ਪੁਲ ਦੇ ਥੱਲੇ ਦੀ ਆ, ਇਸ ਕਰਕੇ ਤੁਸੀਂ ਛਾਂ ਤੇ ਧੁੱਪ ਤੇ ਛਾਂ 'ਚ ਫਰਕ ਵੀ ਦੇਖ ਸਕਦੇ ਹੋ। ਤੇ ਥੋੜਾ ਬਹੁਤ ਜਿਹੜਾ ਬੈਨੀਫਿਟ ਹੈ ਇਹ ਪੁਲ ਦਾ ਵੀ ਹੋ ਗਿਆ। ਤੇ ਲੋਕੇਸ਼ਨ ਤੁਹਾਨੂੰ ਦੱਸ ਦਿੰਨੇ ਆ, ਇਹ ਹੈਗੀ ਜੀ ਆਰਤੀ ਚੌਂਕ। ਵੈਸੇ ਸਾਰੇ ਜਾਣਦੇ ਹੀ ਨੇ, ਇਹ ਚੌਂਕ ਜਿਹੜਾ ਇਹ ਬਣ ਗਿਆ। ਤੇ ਬਾਕੀ ਤੁਸੀਂ ਦੱਸੋ ਤੁਹਾਨੂੰ ਕਿੱਦਾਂ ਗਰਮੀ ਨਾਲ ਤੁਸੀਂ ਕਿਵੇਂ ਉਹਨੂੰ ਟਰੀਟ ਕਰ ਰਹੇ ਹੋ, ਕਿਵੇਂ ਉਹਨੂੰ ਹੈਂਡਲ ਕਰ ਰਹੇ ਹੋ। ਤੇ ਕੀ ਹੋਰ ਉਪਰਾਲੇ ਨਵੇਂ ਅਗਰ ਕਿਸੇ ਨੇ ਕੀਤੇ ਨੇ ਗਰਮੀ ਤੋਂ ਰਾਹਤ ਲੈਣ ਦੇ, ਤਾਂ ਉਹ ਵੀ ਦੱਸਿਓ ਜਰੂਰ। ਮਿਲਾਂਗੇ ਤੁਹਾਨੂੰ ਅਗਲੀ ਵਾਰੀ। ਮਨੀਸ਼ ਸਿੰਘ ਨੂੰ ਦਿਓ ਇਜਾਜ਼ਤ, Ludhiana Post ਤੋਂ।